ਪੰਥ ਵੱਲੋਂ ਸਟੇਟਮੈਂਟ ਆ, ਬਖਸ਼ੀਸ਼ ਸਿੰਘ ਦੀ ਨਿੱਜੀ ਸਟੇਟਮੈਂਟ ਨਹੀਂ ਹੈ। ਕਿ ਲੇਲੇ ਨੂੰ ਤੁਸੀਂ ਸ਼ੇਰ ਦੇ ਸਾਹਮਣੇ ਬੰਨ੍ਹ ਕੇ ਆਓ ਤਾਂ ਉਹਨੂੰ ਉਹਨੇ ਖਾ ਜਾਣਾ ਇੱਕ ਦਿਨ, ਫਿਰ ਸ਼ੇਰ ਦਾ ਕੀ ਕਸੂਰ ਆ? ਜਿਹੜੇ ਬੰਦਿਆਂ ਨੇ ਕੌਮ ਘਾਤੀ ਕੀਤੀ ਹੋਵੇ, ਉਹਨਾਂ ਦੇ ਕੋਲ ਤੁਸੀਂ ਕਿਸੇ ਪੰਥਕ ਬੰਦੇ ਨੂੰ ਪਾ ਦੋਗੇ ਤੇ ਕੀ ਪਤਾ ਕਦੋਂ ਮਨ 'ਚ ਖਿਆਲ ਆ ਜੇ ਵੀ ਸਾਡੇ ਛੋਟੇ ਛੋਟੇ ਬੱਚੇ ਇਹਨਾਂ ਨੇ ਕੱਢ ਕੱਢ ਕੇ ਮਾਰਿਆ, ਸਾਡੀਆਂ ਧੀਆਂ ਨਾਲ ਬਲਾਤਕਾਰ ਤੱਕ ਕੀਤੇ ਨੇ। ਜਿਹੜੀ ਸਜ਼ਾ ਉਹ ਤਾਂ ਪਤਾ ਨਹੀਂ ਇੱਕ ਅੱਧੇ ਕੇਸ 'ਚ ਹੋਈ ਆ, ਇਹਨਾਂ ਨੇ ਤਾਂ ਇੰਨੇ ਮਰਡਰ ਕੀਤੇ ਨੇ ਤੁਸੀਂ ਸੋਚ ਵੀ ਨਹੀਂ ਸਕਦੇ। ਕਿ ਚਾਰ ਵਾਰੀ ਲਿਖਤੀ ਪਟਿਆਲਾ ਜੇਲ੍ਹ ਨੇ ਹਾਇਰ ਅਥਾਰਟੀ ਨੂੰ ਭੇਜਿਆ ਵੀ ਸੰਨੀ ਨੂੰ ਵੱਖਰਾ ਕਰ ਦਿਓ ਜੀ, ਪੁਲਿਸ ਵਾਲਿਆਂ ਨੇ ਨਹੀਂ ਰੱਖਣਾ। ਸਾਡੀ ਉਹਨਾਂ ਨਾਲ ਜਦੋਂ ਬਣਦੀ ਨਹੀਂ ਹੈ, ਪਤਾ ਆ ਵੀ ਦੁਸ਼ਮਣੀ ਆ, ਫਿਰ ਕੋਲ ਰੱਖੋਗੇ ਫਿਰ ਲੜਾਈ ਹੋਣੀ ਹੈ ਇੱਕ ਦਿਨ। ਜਿਹਦੀ ਧੀ ਨੂੰ ਵਾਲਾਂ ਤੋਂ ਫੜ ਕੇ ਧਰੀਕ ਕੇ CIA ਲਗਾਇਆ ਹੋਏ ਕਦੀ, ਉਹਨੂੰ ਪੁੱਛੋ ਵੀ ਇਹ ਠੀਕ ਹੋਇਆ ਕਿ ਗਲਤ ਹੋਇਆ। ਸਾਡੇ ਮਨ 'ਚ ਤਾਂ ਇਹ ਰੋਸ ਆ ਕਿ ਅਸੀਂ ਉਹਨਾਂ ਲੋਕਾਂ ਜ਼ਾਲਮਾਂ ਨੂੰ ਸਜ਼ਾ ਨਹੀਂ ਦੇ ਸਕੇ ਜਾਂ ਪ੍ਰਮਾਤਮਾ ਨੇ ਸਾਡੇ ਤੋਂ ਸੇਵਾ ਨਹੀਂ ਲਈ, ਸੰਨੀ ਤੋਂ ਲੈ ਲਈ ਆ, ਗੱਲ ਮੁੱਕ ਗਈ। ਜਾ ਕੇ ਪੁੱਛੋ ਮਾਝੇ ਦੇ ਵਿੱਚ ਇੱਕ ਪੀੜ੍ਹੀ ਖਤਮ ਕਰਤੀ ਸਾਡੀ ਇਹਨਾਂ ਨੇ, ਇੱਕ ਪੀੜ੍ਹੀ ਖਤਮ ਕੀਤੀ ਆ। ਧੀਆਂ ਦੇ ਸਾਹਮਣੇ ਬਾਪ ਨੂੰ ਨੰਗਿਆਂ ਕੀਤਾ, ਬਾਪ ਦੇ ਸਾਹਮਣੇ ਨੂੰਹਾਂ ਨੂੰ ਨੰਗਿਆਂ ਕੀਤਾ, ਕੀ ਕੀ ਨਹੀਂ ਸਾਡੇ ਨਾਲ ਕੀਤਾ। ਇਹ ਕਹਿੰਦਾ ਹੁੰਦਾ ਸੀ ਮੈਂ ਸੂਬਾ ਸਰਹੰਦ ਹਾਂ, ਕਹਿੰਦਾ ਮੈਨੂੰ ਸੂਬਾ ਸਰਹੰਦ ਕਹਿੰਦੇ ਨੇ।
ਇੱਕ ਬੰਦਾ ਤਿੰਨ ਬੰਦਿਆਂ ਨੂੰ ਕੁੱਟ ਕੇ ਲਹੂ ਲੁਹਾਨ ਕਰਤਾ, ICU ਚ ਸੀਰੀਅਸ ਪਏ ਆ ਉਹ। ਇਹ ਮਾਣ ਕਿਸ ਗੱਲ ਦਾ? ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਭਾਈ ਸੰਦੀਪ ਸਿੰਘ ਸੰਨੀ ਦੀ ਤਿੰਨ ਸਾਬਕਾ ਪੁਲਿਸ ਅਫਸਰਾਂ ਦੇ ਨਾਲ ਝੜਪ ਹੁੰਦੀ ਹੈ, ਜਿਹੜੇ ਫੇਕ ਐਨਕਾਊਂਟਰ ਮਾਮਲੇ ਦੇ ਅੰਦਰ ਆਪਣੀ ਸਜ਼ਾ ਕੱਟ ਰਹੇ ਨੇ। ਤਾਂ ਜਿਸ ਤੋਂ ਬਾਅਦ ਬਹੁਤ ਸਾਰੇ ਬਿਆਨ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੇ ਨੇ, ਮੀਡੀਆ ਚੈਨਲਾਂ ਦੇ ਵਿੱਚ ਲਾਏ ਜਾ ਰਹੇ ਨੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਨੇ, ਜਿਹੜੇ ਜੇਲ੍ਹ ਸੁਪਰਡੈਂਟ ਦੇ ਨਾਲ ਮੁਲਾਕਾਤ ਕਰਕੇ ਆਏ ਆ ਤੇ ਭਾਈ ਸੰਦੀਪ ਸਿੰਘ ਸੰਨੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਉਹਨਾਂ ਦੀ ਮੁਲਾਕਾਤ ਹੋਈ ਆ, ਗੱਲਬਾਤ ਹੋਈ ਆ। ਪੂਰੀ ਅਪਡੇਟ ਲਵਾਂਗੇ, ਕੀ ਘਟਨਾਕ੍ਰਮ ਕੀ ਹੋਇਆ, ਕੀ ਅੰਦਰ ਮਾਮਲਾ ਹੁੰਦਾ, ਕਿਉਂ ਝੜਪ ਹੁੰਦੀ ਆ ਅਤੇ ਭਾਈ ਸੰਦੀਪ ਸਿੰਘ ਸੰਨੀ ਹੋਰਾਂ ਦੀ ਸਿਹਤ ਕਿੱਦਾਂ ਦੀ ਆ, ਕਿਸ ਹਾਲਤ ਦੇ ਵਿੱਚ ਨੇ ਉਹ ਤੇ ਹੁਣ ਪ੍ਰਸ਼ਾਸਨ ਇਸ ਦੇ ਉੱਤੇ ਕੀ ਕਹਿ ਰਿਹਾ, ਪੂਰੀ ਅਪਡੇਟ ਲੈਣੇ ਆ। ਬਾਬਾ ਬਖਸ਼ੀਸ਼ ਸਿੰਘ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸੰਦੀਪ ਸਿੰਘ ਸੰਨੀ ਹੋਰਾਂ ਦੀਆਂ ਜਿਹੜੀਆਂ ਚਰਚਾਵਾਂ ਕੱਲ੍ਹ ਤੋਂ ਹੀ ਚੱਲ ਰਹੀਆਂ, ਕੋਈ ਕਹਿ ਰਿਹਾ ਸੰਨੀ ਨੇ ਹਮਲਾ ਕੀਤਾ, ਸੰਨੀ ਨੇ ਸੋਧਾ ਲਾਤਾ, ਕੋਈ ਕਹਿੰਦਾ ਗਲਤ ਆ, ਕੋਈ ਕਹਿੰਦਾ ਸਹੀ ਆ। ਪਹਿਲਾਂ ਤਾਂ ਮੈਂ ਤੁਹਾਡਾ ਇਸ ਤੇ ਨਜ਼ਰੀਆ ਜਾਣਨਾ ਚਾਹੁੰਦਾ ਕਿ ਤੁਸੀਂ ਇਸ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਮੇਰਾ ਨਜ਼ਰੀਆ ਪੂਰੀ ਦੁਨੀਆ ਨਾਲ ਵੱਖਰਾ ਤੇ ਸਪਸ਼ਟ। ਜਿਹੜੀ ਪੁਲਿਸ ਅਥਾਰਟੀ ਆ, ਪੰਜਾਬ ਪੁਲਿਸ ਆ ਜਿਹੜੀ, ਉਹਦੇ ਚੋਂ ਇੱਕ ADGP rank ਜਿਹੜਾ ਹੁੰਦਾ ਉਹ ਜੇਲ੍ਹ DGP ਲੱਗਦਾ। ਠੀਕ, ਜੇਲ੍ਹ ਮਹਿਕਮਾ ਅਲੱਗ ਆ, ਪਰ ਆਉਂਦੇ ਉੱਥੋਂ ਹੀ ਆ, ਇਹਨਾਂ ਦਾ ਮੁਖੀ ਇੱਕੋ ਹੀ ਆ, ਉਹ ਗੌਰਵ ਯਾਦਵ। ਠੀਕ ਆ। ਹੁਣ ਮਸਲਾ ਇੱਥੇ ਇਹ ਆ ਸਿਆਣੇ ਕਹਿੰਦੇ ਨੇ ਵੀ ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਰੱਖਣਾ ਚਾਹੀਦਾ, ਠੀਕ ਆ? ਘਿਓ ਨੂੰ ਅੱਗ ਦੇ ਕੋਲ ਨਹੀਂ ਰੱਖਣਾ ਚਾਹੀਦਾ, ਪਿਘਲ ਜਾਂਦੇ ਨੇ, ਠੀਕ ਆ? ਜਿਹੜੇ ਬੰਦਿਆਂ ਨੇ ਕੌਮ ਘਾਤੀ ਕੀਤੀ ਹੋਵੇ, ਉਹਨਾਂ ਦੇ ਕੋਲ ਤੁਸੀਂ ਕਿਸੇ ਪੰਥਕ ਬੰਦੇ ਨੂੰ ਪਾ ਦੋਗੇ ਤੇ ਕੀ ਪਤਾ ਕਦੋਂ ਮਨ 'ਚ ਖਿਆਲ ਆ ਜੇ ਵੀ ਸਾਡੇ ਛੋਟੇ ਛੋਟੇ ਬੱਚੇ ਇਹਨਾਂ ਨੇ ਕੱਢ ਕੱਢ ਕੇ ਮਾਰਿਆ, ਸਾਡੀਆਂ ਧੀਆਂ ਨਾਲ ਬਲਾਤਕਾਰ ਤੱਕ ਕੀਤੇ ਨੇ। ਇਹ ਗੱਲ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਇਹਨਾਂ ਨੇ ਕੀਤੇ ਨੇ। ਜਿਹੜੀ ਸਜ਼ਾ ਉਹ ਤਾਂ ਪਤਾ ਨਹੀਂ ਇੱਕ ਅੱਧੇ ਕੇਸ 'ਚ ਹੋਈ ਆ, ਇਹਨਾਂ ਨੇ ਤਾਂ ਇੰਨੇ ਮਰਡਰ ਕੀਤੇ ਨੇ ਤੁਸੀਂ ਸੋਚ ਵੀ ਨਹੀਂ ਸਕਦੇ, ਤੁਸੀਂ ਸੋਚ ਵੀ ਨਹੀਂ ਸਕਦੇ। ਰਹੀ ਗੱਲ ਇਹ ਵੀ ਇਹ ਸਾਰਾ ਕਸੂਰ ਹੈਗਾ ਪੁਲਿਸ ਪ੍ਰਸ਼ਾਸਨ ਦਾ। ਜੇਲ੍ਹ ਮਹਿਕਮਾ ਲਿਖਦਾ ਆਪਣੇ ਅਫਸਰਾਂ ਨੂੰ ਵੀ ਇਸ ਬੰਦੇ ਨੂੰ ਪੁਲਿਸ ਵਾਲਿਆਂ ਨਾਲੋਂ ਵੱਖਰਾ ਕਰ ਦਿਓ, ਉਹ ਨਹੀਂ ਕਰਦੇ।
ਅੱਛਾ, ਮਤਲਬ ਇਹਨਾਂ ਨੂੰ ਇੱਕੋ ਬੈਰਕ 'ਚ ਰੱਖਿਆ ਜਾ ਰਿਹਾ ਸੀ?
ਕਿਉਂ ਨਹੀਂ ਕਰਦੇ? ਲਿਖਤੀ ਹੈ, ਬਿਲਕੁਲ ਇਹ ਲਿਖਤੀ ਆ ਕਿ 4 ਵਾਰੀ ਲਿਖਤੀ ਪਟਿਆਲਾ ਜੇਲ੍ਹ ਨੇ ਹਾਇਰ ਅਥਾਰਟੀ ਨੂੰ ਭੇਜਿਆ ਵੀ ਸੰਨੀ ਨੂੰ ਵੱਖਰਾ ਕਰ ਦਿਓ ਜੀ, ਪੁਲਿਸ ਵਾਲਿਆਂ ਨੇ ਨਹੀਂ ਰੱਖਣਾ। ਸਾਡੀ ਉਹਨਾਂ ਨਾਲ ਜਦੋਂ ਬਣਦੀ ਨਹੀਂ ਹੈ, ਪਤਾ ਆ ਵੀ ਦੁਸ਼ਮਣੀ ਆ, ਫਿਰ ਕੋਲ ਰੱਖੋਗੇ ਫਿਰ ਲੜਾਈ ਹੋਣੀ ਹੈ ਇੱਕ ਦਿਨ। ਸਮਝ ਗਈ ਗੱਲ? ਜਿਹੜਾ ਲੋਕਾਂ ਦਾ ਸਟੈਪ ਆ, ਜਿਹੜੀ ਦੂਜੀ ਨੁਕਤਾ ਚੀਨੀ ਆ ਵੀ ਜੇਲ੍ਹ 'ਚ ਹਮਲਾ ਕਰਤਾ ਜਾਂ ਜੇ ਹੈ ਜਾਂ ਉਹ ਹੈ, ਜਿਹਦੀ ਧੀ ਨੂੰ ਵਾਲਾਂ ਤੋਂ ਫੜ ਕੇ ਧਰੀਕ ਕੇ CIA ਲਗਾਇਆ ਹੋਇਆ ਕਦੀ, ਉਹਨੂੰ ਪੁੱਛੋ ਵੀ ਇਹ ਠੀਕ ਹੋਇਆ ਕਿ ਗਲਤ ਹੋਇਆ। ਜਿਹੜੇ ਗੱਲਾਂ ਕਰ ਰਹੇ ਨੇ ਉਹਨਾਂ ਨੇ ਤੇ ਉਹ ਦੌਰ ਹੀ ਨਹੀਂ ਵੇਖਿਆ। ਫੇਸਬੁੱਕ ਤੇ ਕੌਣ ਨੇ? ਸਾਡੇ ਬਜ਼ੁਰਗ ਹੈਗੇ ਨੇ, 18 ਤੋਂ 25 ਸਾਲ ਵਾਲੇ ਨੇ। ਤੇ ਘਾਣ ਤਾਂ ਸਾਡਾ ਹੋਇਆ 92 ਤੋਂ 86 ਤੋਂ ਲੈ ਕੇ 92 ਤੱਕ, ਤੇ ਇਹ ਤਾਂ ਜੰਮੇ ਵੀ ਨਹੀਂ ਜਿਹੜੇ ਕਮੈਂਟ ਕਰਨ ਦੇ ਨੇ, ਇਹਨਾਂ ਨੂੰ ਕੀ ਪਤਾ ਸਾਡੇ ਨਾਲ ਕੀ ਹੋਇਆ। ਸਾਡੇ ਛੋਟੇ ਛੋਟੇ ਬੱਚਿਆਂ ਤੱਕ ਮਾਰਤੇ, 15-15 ਸਾਲਾਂ ਦੇ ਟੋਟੇ ਕਰਕੇ ਨਹਿਰਾਂ 'ਚ ਸੁੱਟ ਤੇ। ਤੇ ਇਹ ਕਸੂਰ ਸੰਨੀ ਦਾ ਨਹੀਂ ਹੈ, ਇਹ ਕਸੂਰ ਅਥਾਰਟੀ ਦਾ ਆ। ਅਥਾਰਟੀ ਨੇ ਹੀ ਮਰਵਾਏ ਨੇ ਇਹ। ਅਥਾਰਟੀ ਨੂੰ ਪਤਾ ਆ। ਜਦੋਂ ਅਸੀਂ ਨਾਭੇ ਸੀਗੇ ਤੇ ਜਿੰਨੇ ਵੀ ਇਹ ਬੰਦੇ ਸੀਗੇ ਸਜ਼ਾ ਯਾਫਤਾ ਵੱਖਰੇ ਸੀਗੇ, ਸਾਡੇ ਤੋਂ ਵੱਖਰੇ ਸੀ, ਉਹ ਕਦੀ ਇੱਧਰ ਨਹੀਂ ਸੀ ਆਉਂਦੇ ਹੈਗੇ ਸਾਡੇ ਵਾਲੇ ਪਾਸੇ। ਸਮਝ ਗਈ ਗੱਲ? ਉਹਨਾਂ ਨੂੰ ਪਤਾ ਸੀ ਵੀ ਇੱਧਰਲੀ ਖਾੜਕੂਆਂ ਦੀ ਬੈਰਕਾ, ਕੋਈ ਗੱਲ ਹੋ ਸਕਦੀ ਆ, ਕੋਈ ਲੜਾਈ ਹੋ ਸਕਦੀ ਹੈ, ਝਗੜਾ ਹੋ ਸਕਦਾ, ਹਾਲਾਂਕਿ ਭਾਵੇਂ ਸਾਡੇ ਮਨ 'ਚ ਕੋਈ ਗੱਲ ਹੋਵੇ ਜਾਂ ਨਾ ਹੋਵੇ, ਪਰ ਅਥਾਰਟੀ ਨੂੰ ਪਤਾ ਸੀ, ਉਹਨਾਂ ਨੇ ਵੱਖ ਰੱਖੀ। ਇਹਨਾਂ ਨੇ ਰੱਖੀ ਉਹਨਾਂ ਦੇ ਨਾਲ ਪੁਲਿਸ ਦੇ ਸ਼ੁਰੂ ਤੋਂ। ਪਹਿਲੀ ਤਾਂ ਇਹ ਗੱਲ ਤੁਹਾਨੂੰ ਦੱਸਾਂ। ਫਿਰ ਜੇਲ੍ਹ ਅਥਾਰਟੀ ਵਾਰ-ਵਾਰ ਲਿਖਦੀ ਹੈ ਵੀ ਇਹਨਾਂ ਨੂੰ ਪਾਸੇ ਕਰੋ ਜਾਂ ਇਹਦੀ ਜੇਲ੍ਹ ਬਦਲ ਕਰ ਦਿਓ, ਕਿਉਂ ਨਹੀਂ ਕੀਤੀ ਫਿਰ? ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਇਹਨਾਂ ਦੀ ਮੌਤ ਦੇ ਪਿੱਛੇ ਕੀ ਕਾਰਨ ਆ, ਕਿਉਂ ਉਹਨੂੰ ਰੱਖਿਆ ਉੱਥੇ। ਮੇਰਾ
ਤਾਂ ਲੋਕ ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਜਿਹੜੇ ਤਿੰਨ ਅਫਸਰ ਸੀ ਉਹਨਾਂ ਨੂੰ ਕੋਰਟ ਨੇ ਸਜ਼ਾ ਦਿੱਤੀ ਤਾਂ ਆਪਦੀ ਸਜ਼ਾ ਕੱਟ ਰਹੇ ਆ, ਤਾਂ ਬੰਦੇ ਨੂੰ ਕਿਹਨੇ ਅਧਿਕਾਰ ਦਿੱਤਾ ਕਾਨੂੰਨ ਹੱਥ ਦੇ ਵਿੱਚ ਲਵੇ, ਜਾਂ ਸੰਨੀ ਕੌਣ ਹੁੰਦਾ ਸਜ਼ਾ ਦੇਣ ਵਾਲਾ?
ਸੰਨੀ ਗੁਰੂ ਦਾ ਸਿੱਖ ਆ ਤੇ ਸੰਨੀ ਦੇ ਵਿੱਚ ਉਹ ਆਤਮਾਵਾਂ ਨੇ ਪ੍ਰਵੇਸ਼ ਕੀਤਾ ਜਾਂ ਉਹਨਾਂ ਸ਼ਹੀਦਾਂ ਨੇ ਪਹਿਰਾ ਲਾਇਆ ਜਾਂ ਅਕਾਲ ਪੁਰਖ ਨੇ ਕਲਾ ਵਰਤਾਈ ਤੇ ਭਾਣਾ ਵਾਪਰ ਗਿਆ। ਸਿੱਧੀ ਜਿਹੀ ਗੱਲ ਹੈ। ਜਿਹੜੇ ਇਹ ਕਮੈਂਟ ਕਰ ਰਹੇ ਨੇ, ਮੈਂ ਤੁਹਾਨੂੰ ਕਹਿ ਰਿਹਾ ਵੀ ਉਹ 18 ਤੋਂ 25 ਸਾਲ ਵਾਲੇ ਆ। 18 ਤੋਂ 25 ਸਾਲ ਵਾਲਿਆਂ ਦੀ ਉਮਰ ਕਿੰਨੀ ਆ? 2000 ਚ ਉਹਨਾਂ ਦਾ ਜਨਮ ਹੋਇਆ, ਠੀਕ ਹੈ ਨੀ? ਅਸੀਂ ਗੱਲ ਕਰ ਰਹੇ ਹਾਂ 92 ਦੀ, ਕਿ ਜਦੋਂ ਇਹ ਜਾ ਕੇ ਇੱਥੋਂ ਫੜਦੇ ਹੁੰਦੇ ਸੀ ਸਾਡੀਆਂ ਕੁੜੀਆਂ ਨੂੰ, ਇੱਥੋਂ ਗੁੱਤ ਤੋਂ ਫੜ ਕੇ ਘੜੀਸ ਕੇ ਲੈ ਕੇ ਜਾਂਦੇ ਹੁੰਦੇ ਸੀ ਗੱਡੀ ਤੱਕ। ਸਾਡੇ ਬਜ਼ੁਰਗਾਂ ਦੀਆਂ ਚਿੱਟੀਆਂ ਦਾੜ੍ਹੀਆਂ ਪੱਟੀਆਂ ਨੇ, ਸਾਡੀਆਂ ਬੇਬਿਆਂ ਦੀਆਂ ਗੁਪਤ ਅੰਗਾਂ ਦੇ ਵਿੱਚ ਲੂਣ ਮਿਰਚਾਂ ਤੱਕ ਪਾਈਆਂ, ਇੰਟਰਵਿਊ ਪਈ ਨੈੱਟ ਦੇ ਉੱਤੇ। ਫੇਰ ਤੁਸੀਂ ਉਹਨਾਂ ਲੋਕਾਂ ਨੂੰ, ਮਤਲਬ ਕਿ ਇੱਕ ਲੇਲੇ ਨੂੰ ਤੁਸੀਂ ਸ਼ੇਰ ਦੇ ਸਾਹਮਣੇ ਬੰਨ੍ਹ ਕੇ ਆਓ ਤਾਂ ਉਹਨੂੰ ਉਹਨੇ ਖਾ ਜਾਣਾ ਇੱਕ ਦਿਨ। ਫਿਰ ਸ਼ੇਰ ਦਾ ਕੀ ਕਸੂਰ ਆ? ਸ਼ੇਰ ਦਾ ਕੋਈ ਕਸੂਰ ਨਹੀਂ ਹੈ। ਸਾਡੇ ਮਨ 'ਚ ਇਹ ਉਬਾਲਾ ਉੱਠਣਾ ਹੀ ਆ ਯਾਰ, ਕਿਉਂ ਨਹੀਂ ਉੱਠੂਗਾ? ਸਾਡੇ ਮਨ 'ਚ ਤਾਂ ਇਹ ਰੋਸ ਆ, ਸਾਡੇ ਮਨ 'ਚ ਤਾਂ ਇਹ ਰੋਸ ਆ ਕਿ ਅਸੀਂ ਉਹਨਾਂ ਲੋਕਾਂ ਜ਼ਾਲਮਾਂ ਨੂੰ ਸਜ਼ਾ ਨਹੀਂ ਦੇ ਸਕੇ ਜਾਂ ਪ੍ਰਮਾਤਮਾ ਨੇ ਸਾਡੇ ਤੋਂ ਸੇਵਾ ਨਹੀਂ ਲਈ, ਸੰਨੀ ਤੋਂ ਲੈ ਲਈ ਆ, ਗੱਲ ਮੁੱਕ ਗਈ। ਜਿਹੜੇ ਇਹ ਜਿਹੀਆਂ ਗੱਲਾਂ ਕਰਦੇ ਨੇ, ਸਾਨੂੰ ਉਹਨਾਂ ਦੀ ਕੀ ਪਰਵਾਹ ਹੈ?
ਗੁਰਸਿਮਰਨ ਮੰਡ ਬੋਲੇ ਕੱਲ, ਉਹ ਵੀ ਲਾਈਵ ਹੋਏ, ਉਹਨਾਂ ਨੇ ਇੰਨਾ ਕੁਝ ਬੋਲਿਆ, ਉਹ ਕਹਿੰਦੇ ਇਹ ਸ਼ਰੇਆਮ ਧੱਕੇਸ਼ਾਹੀ ਆ, ਖਾੜਕੂਵਾਦ ਫੇਰ ਆ।
ਮੈਨੂੰ ਹਾਸਾ ਆ ਗਿਆ, ਗੱਲ ਬੜੀ ਸੀਰੀਅਸ ਸੀ ਆਪਾਂ ਕਰ ਰਹੇ ਸੀ, ਪਰ ਮੈਂ ਹੱਸ ਪਿਆ। ਕਿਉਂ ਹੱਸਿਆ ਪਤਾ ਤੁਹਾਨੂੰ?
ਕਿਉਂ?
ਕਿਹਦੀ ਗੱਲ ਕਰ ਰਹੇ ਹੋ ਯਾਰ? ਮੰਡ ਕੋਈ ਬੰਦਾ, ਉਹਨੂੰ ਗਿਣਦੇ ਹੋ ਬੰਦਿਆਂ ਦੀ? ਮੰਡ ਦੀ ਗਿਣਤੀ ਬੰਦਿਆਂ 'ਚ ਹੈ? ਮੰਡ ਕੀ ਚੀਜ਼ ਆ? ਇਹ ਫੈਸਲਾ ਖਾਲਸਾ ਪੰਥ ਨੇ ਕਰਨਾ, ਇਹ ਸਾਡਾ ਮਸਲਾ ਆ। ਤੁਸੀਂ ਆਪਣਾ ਰਾਮ ਰਾਮ ਜਾਓ, ਉੱਥੇ ਜਾ ਕੇ ਉਹਨਾਂ ਨੂੰ ਜੱਫੀਆਂ ਪਾਓ ਤੇ ਭਾਰਤ ਮਾਤਾ ਦੀ ਜੈ ਜੈ ਕਰੋ, ਠੀਕ ਹੈ ਜੀ। ਤੇ ਕੁੱਤੇ ਦਾ ਕੰਮ ਹੈ ਭੌਂਕਣਾ, ਠੀਕ ਆ, ਤੇ ਉਹ ਭੌਂਕ ਰਹੇ ਨੇ। ਮੇਰੀ ਸਟੇਟਮੈਂਟ ਇਹ ਹੈ ਜੋ ਮੈਂ ਦਿੱਤੀ ਹੈ, ਪੰਥ ਦੀ ਸਟੇਟਮੈਂਟ ਆ। ਮੇਰੀ ਪੰਥ ਵੱਲੋਂ ਸਟੇਟਮੈਂਟ ਆ, ਬਖਸ਼ੀਸ਼ ਸਿੰਘ ਦੀ ਨਿੱਜੀ ਸਟੇਟਮੈਂਟ ਨਹੀਂ ਹੈ। ਹੋ ਸਕਦਾ ਮੇਰੀ ਨਿੱਜੀ ਹੋਰ ਵੀ ਹੁੰਦੀ ਕੋਈ, ਕੀ ਪਤਾ ਅਸੀਂ ਕਿੰਨਾ ਯਤਨ ਕੀਤਾ ਹੋਇਆ ਇਹਨਾਂ ਨੂੰ ਮਾਰਨ ਲਈ ਕਦੀ, ਸੋਚੋ ਤੁਸੀਂ। ਫਿਰ ਇੰਨਾ ਜ਼ਿਆਦਾ ਵੈਰ ਕੌਮ ਦੇ ਨਾਲ ਹੋਵੇ ਤੇ ਤੁਸੀਂ ਉਸ ਬੰਦੇ ਨਾਲ ਪਾ ਦਿਓ ਜਿਹੜਾ ਇੱਕ ਸੂਰੀ ਨੂੰ ਮਾਰ ਕੇ ਆਇਆ। ਤੁਸੀਂ ਸੋਚੋ ਵੀ ਉਸ ਬੰਦੇ ਨਾਲ ਤੁਸੀਂ ਉਹਨਾਂ ਨੂੰ ਪਾ ਰਹੇ ਹੋ। ਤੇ ਇਹ ਤਾਂ ਮੈਂ ਸ਼ੇਰ ਤੇ ਲੇਲੇ ਵਾਲੀ ਤੁਹਾਨੂੰ ਗੱਲ ਦੱਸੀ ਆ ਵੀ ਲੇਲਿਆਂ ਨੂੰ ਸ਼ੇਰ ਦੇ ਅੱਗੇ ਰੱਖ ਦਿੱਤਾ, ਇੱਕ ਦਿਨ ਉਹਨੂੰ ਗੁੱਸਾ ਚੜ੍ਹਿਆ, ਖਾ ਗਿਆ। ਤੇ ਫਿਰ ਲੋਕ ਕਹਿਣ ਵੀ ਉਹ ਜੇਲ੍ਹ 'ਚ ਸਜ਼ਾ ਕੱਟ ਰਹੇ ਨੂੰ ਕਿਉਂ ਸਜ਼ਾ ਦਿੱਤੀ ਆ? ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਸਾਡੇ ਨਾਲ ਕੀ ਹੋਇਆ, ਉਹਨਾਂ ਨੂੰ ਕੀ ਪਤਾ ਹੈ? ਜਾ ਕੇ ਪੁੱਛੋ ਮਾਝੇ ਦੇ ਵਿੱਚ, ਇੱਕ ਪੀੜ੍ਹੀ ਖਤਮ ਕਰਤੀ ਸਾਡੀ ਇਹਨਾਂ ਨੇ, ਇੱਕ ਪੀੜ੍ਹੀ ਖਤਮ ਕੀਤੀ ਆ।
ਸਾਡੇ 'ਚ ਹੌਸਲਾ ਨਹੀਂ ਪੈਂਦਾ ਇਹ ਗੱਲ ਵੀ ਦੱਸ ਸਕੀਏ ਵੀ ਸਾਡੇ ਨਾਲ ਕੀ ਕੀ ਕੀਤਾ ਇਹਨਾਂ ਨੇ।
ਰੌਂਗਟੇ ਖੜੇ ਹੁੰਦੇ ਆ।
ਇਹਨਾਂ ਨੇ ਧੀਆਂ ਦੇ ਸਾਹਮਣੇ ਬਾਪ ਨੂੰ ਨੰਗਿਆਂ ਕੀਤਾ, ਬਾਪ ਦੇ ਸਾਹਮਣੇ ਨੂੰਹਾਂ ਨੂੰ ਨੰਗਿਆਂ ਕੀਤਾ, ਕੀ ਕੀ ਨਹੀਂ ਸਾਡੇ ਨਾਲ ਕੀਤਾ। ਇਹ ਕਹਿੰਦਾ ਹੁੰਦਾ ਸੀ ਮੈਂ ਸੂਬਾ ਸਰਹੰਦ ਹਾਂ, ਕਹਿੰਦਾ ਮੈਨੂੰ ਸੂਬਾ ਸਰਹੰਦ ਕਹਿੰਦੇ ਨੇ, ਇਹਦਾ ਨਾਂ ਸੂਬਾ ਸਰਹੰਦ ਆ, ਇਹ ਮੈਂ ਸੂਬਾ ਸਰਹੰਦ ਆ, ਇਹ ਕਹਿੰਦਾ ਹੁੰਦਾ ਸੀ। ਅੱਜ ਜੇ ਬਜ਼ੁਰਗ ਹੋ ਗਿਆ ਤੇ ਮੈਂ ਇਹ ਕਹਿਣਾ, ਮੈਂ ਆਪਣੀ ਗੱਡੀ ਪਿੱਛੇ ਲਿਖਾਇਆ ਹੁੰਦਾ ਸੀ, ਹੁਣ ਮੈਂ ਹਟਾਤਾ ਕਿ ਜੇ ਬੰਦੇ 'ਚ ਅਣਖ ਨਾ ਮਰੇ ਤੇ ਦੁਸ਼ਮਣੀ ਕਦੀ ਪੁਰਾਣੀ ਨਹੀਂ ਹੁੰਦੀ। ਠੀਕ ਹੈ, ਤਾਂ ਸੋ ਮੈਂ ਉਹਦੇ ਨਾਲ ਆ, ਮੈਨੂੰ ਬਾਕੀਆਂ ਦਾ ਨਹੀਂ ਪਤਾ। ਡਟ ਕੇ ਗੱਡ ਕੇ ਖੜਾਂਗੇ ਜਿੱਥੇ ਵੀ ਖੜਨਾ ਪਿਆ ਠੋਕ ਕੇ।
ਅੱਛਾ, ਤੁਸੀਂ ਜੇਲ੍ਹ ਪ੍ਰਸ਼ਾਸਨ ਦੇ ਨਾਲ ਸੁਪਰਡੈਂਟ ਨਾਲ ਮੁਲਾਕਾਤ ਹੋਈ, ਉਹਨਾਂ ਨੇ ਕੀ ਤਰਕ ਦਿੱਤਾ, ਕੀ ਜਾਣਕਾਰੀ ਮਿਲੀ ਆ?
ਨਹੀਂ, ਮੇਰੀ ਉਹਨਾਂ ਨਾਲ ਮਤਲਬ ਸੁਨੇਹਾ ਲੱਗਾ ਆ ਕਿ ਅੱਜ ਮੁਲਾਕਾਤ ਨਹੀਂ ਹੋ ਸਕਦੀ, ਵੀ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਅੱਜ ਉਹਨਾਂ ਦਾ ਵਾਰ ਨਹੀਂ ਹੈ। ਤੇ ਦੂਜੀ ਗੱਲ ਇਹ ਇੱਥੇ ਕਾਂਡ ਹੋ ਜਾਂਦਾ ਜਦੋਂ ਇਹ ਜਾਂ ਜੇਲ੍ਹ ਦੇ ਵਿੱਚ ਇਹ ਹਾਲਾਤ ਇਦਾਂ ਦੇ ਹੋ ਜਾਂਦੇ ਆ, ਮੁਲਾਕਾਤ ਨਹੀਂ ਹੁੰਦੀ ਹੁੰਦੀ। ਇੱਥੇ ਇਸ ਗੱਲ ਤੇ ਜਿੱਦ ਨਹੀਂ ਕਰਨੀ ਚਾਹੀਦੀ ਵੀ ਮੁਲਾਕਾਤ ਕਰਾਓ। ਅਸੀਂ ਕੋਈ ਭਿਖਾਰੀ ਆ ਯਾਰ, ਨਹੀਂ ਮੁਲਾਕਾਤ ਹੁੰਦੀ ਨਾ ਸੀ, ਕੱਲ੍ਹ ਨੂੰ ਹੋ ਜੂ, ਪਰਸੋਂ ਹੋ ਜੂ।
ਪਰ ਚਿੰਤਾਵਾਂ ਇਹ ਹਨ ਨਾ ਕਿ ਸੰਦੀਪ ਸੰਨੀ ਨੂੰ ਵੀ ਕੁੱਟਿਆ ਗਿਆ ਗਾ, ਉਹਦੇ ਵੀ ਸੱਟਾਂ ਲੱਗੀਆਂ ਹੋ ਸਕਦੀਆਂ, ਉਹਦੀ ਹਾਲਤ ਕਿੱਦਾਂ ਦੀ ਆ, ਇਸ ਗੱਲ ਨੂੰ ਲੈ ਕੇ ਵੱਡੀਆਂ ਚਿੰਤਾਵਾਂ ਨੇ।
ਮੈਂ ਕਹਿੰਦਾ ਸੰਨੀ ਠੀਕ ਆ,
ਚੜ੍ਹਦੀ ਕਲਾ 'ਚ।
ਹਾਂ, ਆਉਣਾ ਉਹਨੇ ਬਾਹਰ, ਦੇਖ ਲਿਓ। ਇਹ ਮੇਰੀ ਸਟੇਟਮੈਂਟ ਆ, ਇਹ ਮੇਰੀ ਸਟੇਟਮੈਂਟ।
ਕੋਰਟ ਪੇਸ਼ ਕੀਤਾ ਜਾਣਾ ਅੱਜ ਉਹਨਾਂ ਨੂੰ।
ਹਾਂਜੀ, ਕਰਨਗੇ ਪੇਸ਼, ਉਹਨਾਂ ਰਿਮਾਂਡ ਲੈਣਗੇ, ਸਿਵਲ ਲਾਈਨ ਥਾਣਾ ਪੈਂਦਾ ਆ ਤੇ ਰਿਮਾਂਡ ਲੈ ਕੇ ਜਾਣਗੇ, ਜਾਣਗੇ, ਜਾਣਗੇ ਅੱਜ, ਫਿਰ ਕੋਰਟ 'ਚ ਪੇਸ਼ ਕਰਨਗੇ ਤੇ ਉਹਦਾ ਮੈਡੀਕਲ ਵੀ ਹੋਣਾ। ਜੇ ਜੇਲ੍ਹ ਵਾਲੇ ਕੁੱਟਣਗੇ ਤੇ ਮੈਡੀਕਲ ਨਹੀਂ ਹੋਊ, ਕੋਰਟ 'ਚ ਨਹੀਂ ਜਾਊ, ਅਸੀਂ ਆਪਣਾ ਵਕੀਲ ਨਹੀਂ ਲੈ ਕੇ ਜਾਵਾਂਗੇ ਤੇ ਅਸੀਂ ਮਗਰ ਨਹੀਂ ਜਾਵਾਂਗੇ ਉਹਦੇ। ਐਵੇਂ ਕਿਵੇਂ ਜੇਲ੍ਹ ਵਾਲੇ? ਇਹ ਵੇਖੋ, ਥੋੜ੍ਹੀ ਬਾਹਲੀ ਧੱਕਾ ਮੁੱਕੀ ਤਾਂ ਹੁੰਦੀ ਹੋਈ ਆ। ਜਿਹੜੀ ਮੈਂ ਤੁਹਾਨੂੰ ਗੱਲ ਦੱਸਾਂ, ਜਦੋਂ ਐਡਾ ਵੱਡਾ ਕਾਂਡ ਹੋ ਜਾਂਦਾ ਹੈ, ਜੇਲ੍ਹ ਪ੍ਰਸ਼ਾਸਨ ਇੱਕ ਅਥਾਰਟੀ ਆ ਬਹੁਤ ਵੱਡੀ, ਤੇ ਇਹਨਾਂ ਦੀ ਜ਼ਿੰਮੇਵਾਰੀ ਆ ਕੈਦੀਆਂ ਨੂੰ ਸਾਂਭ ਕੇ ਰੱਖਣਾ। ਤੇ ਜਦੋਂ ਕੈਦੀ ਆਪੇ 'ਚ ਲੜਦੇ ਆ, ਇਹ ਕੁੱਟ ਦਿੰਦੇ ਆ ਕੈਦੀਆਂ ਨੂੰ, ਸਮਝੋ ਮੇਰੀ ਗੱਲ। ਉਹਦੇ ਉੱਤੇ ਰੋਸ ਕਰਨ ਦੀ ਬਜਾਏ ਸਾਨੂੰ ਉਸ ਗੱਲ ਤੇ ਮਾਣ ਕਰਨਾ ਚਾਹੀਦਾ ਜਿਹੜੀ ਵਾਪਰ ਗਈ ਆ।
ਤੁਸੀਂ ਮਾਣ ਕਰਦੇ ਹੋ ਜਿਹੜਾ ਸੰਦੀਪ ਸੰਨੀ ਨੇ ਕੀਤਾ?
ਮੈਂ ਕਰਦਾ 100%।
ਮਾਣ ਕਿਸ ਗੱਲ ਦਾ?
ਮੈਂ ਤੁਹਾਨੂੰ ਸਾਰੀ ਗੱਲ ਦੱਸੀ ਹੈ।
ਇੱਕ ਬੰਦਾ ਤਿੰਨ ਬੰਦਿਆਂ ਨੂੰ ਕੁੱਟ ਕੇ ਲਹੂ ਲੁਹਾਨ ਕਰਤਾ, ICU 'ਚ ਸੀਰੀਅਸ ਪਏ ਆ ਉਹ, ਇਹ ਮਾਣ ਕਿਸ ਗੱਲ ਦਾ? ਇਹ ਵੀ ਕਮੈਂਟ ਆਊਗਾ ਥੱਲੇ।
ਹੁਣ ਇੱਕ ਬੰਦੇ ਨੇ ਕੁੱਟਤਾ,
ਹਾਂ,
ਇੱਕ ਬੰਦੇ ਨੇ ਕੁੱਟਤਾ, ਚਮਕੌਰ ਦੀ ਗੜੀ ਕੀ ਸੀ? ਅਜੇ ਕੱਲ੍ਹ ਦੀ ਗੱਲ ਆ, ਭਾਰਤੀ ਫੌਜ ਦੀਆਂ ਗੋਡੀਆਂ ਲਵਾਤੀਆਂ 6 ਦਿਨ, ਲਵਾਈਆਂ ਕਿ ਨਹੀਂ ਦੱਸੋ? ਮੁਕਾਬਲਾ ਟੋਲ 36 ਘੰਟੇ ਹੋਇਆ ਕਿ ਨਹੀਂ ਹੋਇਆ? ਆਈਜੀ ਤੱਕ ਮਾਰੇ ਗਏ, ਮਾਰੇ ਗਏ ਕਿ ਨਹੀਂ ਮਾਰੇ ਗਏ? ਇਸ ਧਰਤੀ ਤੋਂ ਆ ਚਿੱਟੇ ਦਿਨ। ਅਕਾਲ ਪੁਰਖ ਦੀ ਜਿਹੜੀ ਪਾਵਰ ਆ ਨਾ, ਉਹ ਬਹੁਤ ਆ, ਉਹਨੂੰ ਅਸੀਂ ਦੇਖ ਨਹੀਂ ਸਕਦੇ। ਤੇ ਜਿਹੜੇ ਬੰਦੇ ਬੇਮੁਖ ਨੇ ਉਹ ਰੱਬ ਨੂੰ ਤਾਂ ਦੱਸ ਵੇਖ ਹੀ ਨਹੀਂ, ਵਹਿੰਦੇ ਨਹੀਂ, ਅਕਾਲ ਪੁਰਖ ਦੀ ਰਹਿਮਤ ਨੂੰ ਨਹੀਂ ਵਹਿੰਦੇ ਹੈਗੇ ਵੀ ਉਹ ਕੀ ਵਰਤਣਾ ਭਾਣਾ ਕੀ ਵਰਤਣਾ ਹੈ। ਉਹ ਆਪਣੇ ਦਿਮਾਗ ਨਾਲ ਗੱਲ ਕਰਦੇ ਆ, ਆਪਣੀ ਮੱਤ ਨਾਲ ਗੱਲ ਕਰਦੇ ਆ।
ਸਿਧਾਂਤ 'ਚ ਆ ਕੇ ਗੱਲ ਕਰਨ ਤੇ ਸਾਡੇ ਨਾਲ ਬਹਿ ਜਾਣ ਜਿੱਥੇ ਬਹਿਣਾ ਕਿ ਸਜ਼ਾ ਯਾਫਤਾ ਨੂੰ। ਪੂਹਲੇ ਨੇ ਬੰਦੇ ਰਿੰਨੇ ਕੜਾਇਆਂ ਦੇ ਵਿੱਚ, ਉਦੋਂ ਕਿਉਂ ਸਾਰੇ ਕਹਿੰਦੇ ਨੇ ਬਹੁਤ ਚੰਗਾ ਹੋਇਆ? ਕਿਉਂ ਕਹਿੰਦੇ ਹਨ? ਪੂਹਲਾ ਵੀ ਇਹਨਾਂ ਵਰਗੇ ਸੀ। ਮਹਿੰਦਰਪਾਲ ਬਿੱਟੂ ਨੇ ਗੁਰੂ ਗ੍ਰੰਥ ਸਾਹਿਬ ਲੀਰਾਂ ਲੀਰਾਂ ਕੀਤਾ, ਅੰਦਰ ਹੀ ਮਾਰਿਆ ਉਹਨੂੰ। ਫਿਰ ਕੀ, ਇਹ ਤਾਂ ਹੁੰਦਾ ਹੀ ਆ, ਲੱਗ ਜਾਂਦੇ ਨੇ ਸੌਦੇ। ਫਿਰ ਕੀ ਆ, ਸਾਡੇ ਵੀ ਬੰਦੇ ਮਾਰੇ ਜਾਂਦੇ ਅੰਦਰ, 20 ਵਾਰੀ ਹੋਇਆ ਇਹ। ਇਹ ਕਿਹੜੀ ਗੱਲ?
ਅੱਛਾ, ਤੁਸੀਂ ਵੀ ਜਦੋਂ ਜੇਲ੍ਹ ਕੱਟੀ ਆ ਨਾ, ਤੁਸੀਂ ਜੇਲ੍ਹ ਦਾ ਮੈਨੂਅਲ ਸਾਰਾ ਕੁਝ ਤੁਹਾਨੂੰ ਤਾਂ ਡਿਸਪਲਿਨ ਪਤਾ ਕਿਸ ਤਰੀਕੇ ਦੇ ਹਾਲਾਤ ਹੁੰਦੇ ਆ, ਜਿਹੜਾ ਕਿ ਰੂਲ ਰੈਗੂਲੇਸ਼ਨਸ ਕੀ ਕਹਿੰਦੇ ਆ ਜੇਲ੍ਹ ਦੇ?
ਜੇਲ੍ਹ ਮੈਨੂਅਲ ਜਿਹੜਾ ਨਾ ਜੀ, ਉਹ ਤਾਂ ਇਹ ਆ ਵੀ ਹਵਾਲਾਤੀ ਅਲੱਗ ਤੇ ਕੈਦੀ ਅਲੱਗ, ਪਹਿਲੀ ਗੱਲ ਤਾਂ। ਦੂਜੀ ਗੱਲ ਇਹ ਆ ਕਿ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਕੈਦੀ ਜੇਲ੍ਹ 'ਚ ਨਹੀਂ ਰੱਖ ਸਕਦੇ, ਨਾ ਹੀ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਕੈਦੀ ਸਜ਼ਾ ਕੱਟ ਸਕਦੇ। ਜੇਲ੍ਹ ਪ੍ਰਸ਼ਾਸਨ ਦਾ ਕੈਦੀਆਂ ਨਾਲ ਇੱਕ ਮਿਲਵਰਤਨ ਹੁੰਦਾ, ਇਹ ਥਿਊਰੀ ਉਹਨਾਂ ਦੀ। ਥਿਓਰੇਟੀਕਲੀ ਇਹ ਸਾਰੀ ਗੱਲ ਜਿਹੜੀ ਸਾਹਮਣੇ ਆ ਕਿ ਉਹਨਾਂ ਨੇ ਤੁਹਾਡੇ ਨਾਲ ਭਾਈਚਾਰਕ ਸਾਂਝ ਰੱਖਣੀ ਹੈ ਵੀ ਕੋਈ ਵੀ ਬੰਦਾ ਤੰਗ ਨਾ ਹੋਏ, ਤੰਗ ਹੋ ਕੇ ਖਰਾਬ ਨਾ ਕਰੇ। ਉਹਨਾਂ ਨੇ ਸਾਰਿਆਂ ਨਾਲ ਬਹੁਤ ਮਿਲਵਰਤਨ ਰੱਖਣਾ ਅੰਦਰ, ਭਾਵੇਂ ਉਹਨਾਂ ਦੀ ਜੋ ਮਰਜ਼ੀ ਹੋਵੇ। ਜੇਲ੍ਹ ਇਹ ਇਸ ਤਰ੍ਹਾਂ ਕੱਟੀ ਜਾਂਦੀ ਹੈ। ਜੇ ਜੇਲ੍ਹ ਕਿਤਾਬ ਦੇ ਹਿਸਾਬ ਨਾਲ ਕੱਟੀ ਤੁਸੀਂ ਕਹੋ, ਕਿਤਾਬ ਦੇ ਹਿਸਾਬ ਨਾਲ ਤਾਂ ਉੱਤੇ ਲਿਖਿਆ ਹੁੰਦਾ ਵੀ 1 ਘੰਟਾ ਖੋਲ੍ਹਣਾ, 15 ਮਿੰਟ ਖੋਲ੍ਹਣਾ, 10 ਮਿੰਟ ਖੋਲ੍ਹਣਾ, ਐਂ ਹੁੰਦਾ ਜੀ। 1 ਘੰਟਾ ਬੰਦੀ ਖੁੱਲ੍ਹਦੀ ਕਿਤਾਬ ਦੇ ਹਿਸਾਬ ਨਾਲ, ਜੇਲ੍ਹ ਮੈਨੂਅਲ ਦੇ ਹਿਸਾਬ ਨਾਲ।
ਅੱਛਾ।
ਠੀਕ ਹੈ ਜੀ। ਜਦੋਂ ਮਰਜ਼ੀ ਸੁਪਰਡੈਂਟ 2 ਮਹੀਨੇ ਮੁਲਾਕਾਤ ਬੰਦ ਕਰ ਸਕਦਾ, 6 ਮਹੀਨੇ ਕਰ ਸਕਦਾ, ਇਹ ਜੇਲ੍ਹ ਮੈਨੂਅਲ ਆ। ਜਦੋਂ ਮਰਜ਼ੀ ਕਰ ਸਕਦਾ ਵੀ ਮੁਲਾਕਾਤ ਬੰਦ, ਇਹ ਉਹਦੇ ਅਧਿਕਾਰ 'ਚ ਆ। ਉਹਦੇ ਅਧਿਕਾਰ ਖੇਤਰ 'ਚ ਇਹ ਆ ਕਿ ਤੁਸੀਂ ਕੋਈ ਵੀ ਚੀਜ਼ ਆਪਣੇ ਘਰੋਂ ਨਹੀਂ ਲਿਆ ਸਕਦੇ, ਜੇਲ੍ਹ ਵਾਲੇ ਕੰਬਲ ਦੇਣਗੇ ਜਿਹੜਾ ਦੇਣਗੇ।
ਅੱਛਾ।
ਇਹ ਜੇਲ੍ਹ ਮੈਨੂਅਲ 'ਚ ਆ। ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਜੇਲ੍ਹਾਂ ਨਹੀਂ ਕੱਟੀਆਂ ਜਾਂਦੀਆਂ, ਨਾ ਹੀ ਕਟਾਉਂਦੇ ਆ। ਇਹ ਉੱਥੇ ਇੱਕ ਭਾਈਚਾਰਕ ਸਾਂਝ ਹੁੰਦੀ ਆ ਜਿਹੜੀ ਕੈਦੀ ਦੀ ਤੇ ਜੇਲ੍ਹ ਵਾਲੇ ਮੁਲਾਜ਼ਮਾਂ ਦੀ ਹੁੰਦੀ ਆ, ਕਿਉਂਕਿ ਸਾਨੂੰ ਬਾਹਰੋਂ ਬਾਹਰਲੀ ਪੁਲਿਸ ਨੇ ਫੜਿਆ ਹੁੰਦਾ ਤੇ ਕੋਰਟ ਨੇ ਸਾਨੂੰ ਭੇਜਿਆ। ਜੇਲ੍ਹ ਵਾਲਿਆਂ ਨਾਲ ਸਾਡਾ ਰੌਲਾ ਹੀ ਨਹੀਂ ਕੋਈ ਹੁੰਦਾ। ਫਿਰ ਵੀ ਜੇ ਕੋਈ ਰੌਲਾ ਪੈ ਜੇ ਤਾਂ ਉਹ ਨਿਬੜ ਜਾਂਦਾ ਜਾਂ ਕੋਈ ਹੋ ਜਾਂਦੀ ਇੱਦਾਂ ਦੀ ਗੱਲ।
ਹੁਣ ਤੁਸੀਂ ਇਸ ਕੇਸ ਦੇ ਅੰਦਰ ਤੁਸੀਂ ਜੇਲ੍ਹ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਮੰਨਦੇ ਹੋ ਜਾਂ ਫਿਰ ਉਹ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ, ਉਹ ਅਫਸਰ ਅਧਿਕਾਰੀ ਜਿਨ੍ਹਾਂ ਨੇ ਸੰਦੀਪ ਸੰਨੀ ਨੂੰ ਉਹਨਾਂ ਤੋਂ ਵੱਖ ਨਹੀਂ ਰੱਖਿਆ ਹੈਗਾ?
ਬਿਲਕੁਲ ਜ਼ਿੰਮੇਵਾਰ ਨੇ ਜੀ, ਕਿਉਂ ਨਹੀਂ ਹੈਗੇ? ਇਹ ਵੀ ਇੱਕ ਵੱਡੀ ਗੱਲ, ਅਥਾਰਟੀ ਜ਼ਿੰਮੇਵਾਰ ਹੈ ਜੀ।
ਕੌਣ ਕੌਣ ਜ਼ਿੰਮੇਵਾਰ ਆ? ਜੇਲ੍ਹ ਪ੍ਰਸ਼ਾਸਨ ਨਹੀਂ ਇਹਦੇ ਚ ਜ਼ਿੰਮੇਵਾਰ?
ਨਹੀਂ, ਉਹਨਾਂ ਨੇ, ਮੈਂ ਇਹ ਗੱਲ ਦਾ ਪਤਾ ਕੀਤਾ, ਤੁਸੀਂ ਵੀ ਪੱਤਰਕਾਰ ਹੋ, ਪਤਾ ਕਰ ਲਓ, ਉਹਨਾਂ ਨੇ ਲਿਖਿਆ ਹਾਇਰ ਅਥਾਰਟੀ ਨੂੰ ਵੀ ਸੰਦੀਪ ਨੂੰ ਵੱਖ ਕੀਤਾ ਜਾਏ, ਪੁਲਿਸ ਵਾਲਿਆਂ ਦੇ ਕੋਲ ਨਹੀਂ ਰੱਖਣਾ ਚਾਹੀਦਾ। ਉਹਨਾਂ ਨੇ ਨਹੀਂ ਵੱਖ ਕੀਤਾ ਜੀ। ਫਿਰ ਇਹ ਭਾਣਾ ਵਾਪਰ ਗਿਆ ਜੀ। ਵਾਪਰ ਗਿਆ ਤੇ ਹੁਣ ਅਸੀਂ ਕੀ ਕਹੀਏ ਵੀ ਅਸੀਂ ਮਰ ਜਾਈਏ? ਦੱਸੋ ਤੁਸੀਂ।
ਫਿਰ ਇਸ ਕੇਸ ਦੇ ਅੰਦਰ ਫਿਰ DIG ਸਾਹਿਬ ਜਾਂ DGP ਸਾਹਿਬ ਜਵਾਬ ਦੇਣ।
ਬਿਲਕੁਲ ਦੇਣ ਜੀ, ਜਵਾਬ ਦੇਣ, ਜਵਾਬ ਦੇਣੇ ਜੀ, ਬਿਲਕੁਲ ਜਵਾਬ ਦੇਣ।
ਬਿਲਕੁਲ ਜਵਾਬ ਦੇਣੇ, ਕਿਉਂ ਰੱਖਿਆ?
ਪਰਿਵਾਰ ਨਾਲ ਗੱਲ ਹੋਈ ਬਾਬਾ ਜੀ ਤੁਹਾਡੀ?
ਹਾਂਜੀ ਹਾਂ।
ਪਰਿਵਾਰ ਕੀ ਕਹਿ ਰਿਹਾ?
ਪਰਿਵਾਰ ਨੇ ਕੋਸ਼ਿਸ਼ ਕੀਤੀ ਮਿਲਣ ਦੀ, ਉਹ ਫਿਰ ਤੁਹਾਨੂੰ ਦੱਸਿਆ ਵੀ ਅੱਜ ਮੁਲਾਕਾਤ ਨਹੀਂ ਹੋ ਸਕਦੀ। ਉਹ ਥੋੜੀ ਜਿੱਦ ਕਰਦੇ ਸੀ ਵੀ ਸਾਨੂੰ ਮਿਲਾਓ। ਹੁੰਦਾ ਹੀ ਹੈ, ਵੇਖੋ ਪਰਿਵਾਰ ਹੁੰਦਾ ਵੀ ਸਾਡੇ ਬੰਦੇ ਦਾ ਕੋਈ ਨੁਕਸਾਨ ਨਾ ਹੋਇਆ ਅੰਦਰ ਜਾਂ ਕੁਛ ਨਾ ਹੋਇਆ ਹੋਏ। ਪਰ ਅਸੀਂ ਇੱਥੇ ਲੋਕਲ ਰਹਿੰਦੇ ਹਾਂ, ਸਾਡੇ ਇੰਨੇ ਕੁ ਰਿਲੇਸ਼ਨ ਨੇ ਇੱਥੇ ਸਾਰੇ ਥਾਵਾਂ ਤੇ, ਠੀਕ ਹੈ ਨੀ। ਅਸੀਂ ਕਿਹੜਾ ਮੱਝਾਂ ਵੇਚਦੇ ਰਹੇ ਹਾਂ, ਠੀਕ ਹੈ। ਸਾਡੇ ਕੰਮ ਨੇ ਇੱਥੇ ਸੈਂਕੜੇ ਬੰਦੇ ਨੇ ਅੰਦਰ ਜਿਨ੍ਹਾਂ ਨੂੰ ਅਸੀਂ ਪਤਾ ਕਰ ਲੈਂਦੇ ਹਾਂ। ਸਾਡਾ ਬੰਦਾ ਠੀਕ ਆ, ਮਾੜੀਆਂ ਮੋਟੀਆਂ ਵੇਖੋ, ਮਾੜੀ ਮੋਟੀ ਖਿੱਚ ਤੋਂ ਹੋ ਜਾਂਦੀ ਆ ਇਹੋ ਜਿਹੀ ਗੱਲ 'ਚ, ਠੀਕ ਹੈ ਜੀ।
ਬੰਦਾ ਚੜ੍ਹਦੀ ਕਲਾ,
ਪਰ ਜੇ ਤੁਸੀਂ ਕਹੋ ਵੀ ਉਹਦੀ ਕੋਈ ਲੱਤ ਤੋੜਤੀ, ਬਾਂਹ ਤੋੜਤੀ, ਉਹਦਾ ਕੋਈ ਗਿੱਟਾ ਤੋੜਤਾ ਜਾਂ ਉਹਨੂੰ ਸੱਟ ਵੱਜੀ ਆ, ਕੋਈ ਗੱਲ ਨਹੀਂ।
ਘਬਰਾਉਣ ਵਾਲੀ ਗੱਲ ਨਹੀਂ ਆ।
ਨਹੀਂ ਹੈਗੀ ਜੀ ਬਿਲਕੁਲ। ਜੇ ਹੋ ਗਈ ਗਾਹ ਨਹੀਂ ਪਾ ਦੂੰਗੀ, ਠੀਕ ਹੈ ਨੀ।
ਜੀ।
ਤੇ ਥੋੜੀਆਂ ਬਾਲੀਆਂ ਜਿਹੜੀਆਂ ਗੱਲਾਂ ਨੇ, ਅਸੀਂ ਚੜ੍ਹਦੀ ਕਲਾ 'ਚ ਰਹਿਣਾ ਆ। ਸਾਨੂੰ ਹੁਣ ਇੰਨਾ ਕੁੱਟਿਆ ਪੁਲਿਸ ਨੇ, ਮਤਲਬ ਅਸੀਂ ਜੱਜਾਂ ਨੂੰ ਗਾਲਾਂ ਕੱਢੀਏ ਜਾਂ ਪੁਲਿਸ ਨੂੰ, ਹੈ ਨਹੀਂ ਹੁੰਦਾ ਹੁੰਦਾ। ਜਦੋਂ ਅਸੀਂ ਕੌਮ ਲਈ ਕੋਈ ਵੱਡਾ ਕੰਮ ਕਰਨਾ ਹੈ ਨਾ, ਫਿਰ ਸਾਨੂੰ ਫਿਜ਼ੀਕਲ ਇਸ ਗੱਲ ਲਈ ਤਿਆਰ ਰਹਿਣਾ ਚਾਹੀਦਾ ਆ ਵੀ ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਇਹਦਾ ਸਹਿਣਾ ਪਊਗਾ,
ਹੋਇਆ ਨਹੀਂ, ਪਰ ਜੇ ਹੋ ਵੀ ਜਾਂਦਾ ਤੇ ਹੋ ਜਾਂਦਾ ਹੁੰਦਾ, ਠੀਕ ਹੈ ਜੀ। ਇਹ ਅਸੀਂ ਸਾਡੇ ਨਾਲ ਵਰਤੇ ਨੇ ਭਾਣੇ। ਜਦੋਂ ਜੇਲ੍ਹ ਦੇ ਵਿੱਚ ਇਦਾਂ ਗੱਲ ਹੁੰਦੀ, ਜੇਲ੍ਹ ਬੰਦ ਹੋ ਜਾਂਦੀ ਹੈ, ਕੋਈ ਬੰਦਾ ਵੀ ਬਾਹਰ ਨਹੀਂ ਆਉਂਦਾ ਜੀ, ਸਾਰੀ ਜੇਲ੍ਹ ਬੰਦ, ਟੋਟਲ ਜੇਲ੍ਹ ਬੰਦ ਹੁੰਦੀ ਹੈ, ਕੋਈ ਤੁਹਾਨੂੰ ਚਿੜੀ ਨਹੀਂ ਚੁੱਕਦੀ ਬਾਹਰ, ਕੋਈ ਬੰਦਾ ਕਿਤੇ ਜਾ ਨਹੀਂ ਸਕਦਾ, ਆ ਨਹੀਂ ਸਕਦਾ, ਸਭ ਕੁਝ ਬੰਦ। ਕਿਉਂਕਿ ਜੇਲ੍ਹ ਦੀ ਇੰਨੀ ਵੱਡੀ ਜ਼ਿੰਮੇਵਾਰੀ ਹੁੰਦੀ ਆ, 2700-2800 ਬੰਦਾ ਜੇਲ੍ਹ ਦੇ ਵਿੱਚ ਆ, ਤੇ 2700-2800 ਉਹ ਬੰਦਾ ਜਿਹੜਾ ਪਿੰਡ ਚੋਂ ਇੱਕ ਹੀ ਹੁੰਦਾ। ਸਮਝੋ ਮੇਰੀ ਗੱਲ, ਉਹ ਆਮ ਤਾਂ ਹੈ ਨਹੀਂ, ਘੈਂਟ ਨੇ ਸਾਰੇ, ਇੱਕ ਤੋਂ ਇੱਕ ਨੇ, ਉਹ ਇੱਕ ਤੋਂ ਇੱਕ ਵਾਲੇ ਸਾਰੇ ਬੈਠੇ ਨੇ ਅੰਦਰ, ਉਹਨਾਂ ਨੂੰ ਸੰਭਾਲਣਾ ਕਿੰਨੀ ਮੁਸ਼ਕਲ ਗੱਲ ਹੁੰਦੀ ਆ। ਸੋ ਜੇਲ੍ਹ ਪ੍ਰਸ਼ਾਸਨ ਜਿਹੜਾ ਸਾਡੇ ਨਾਲ, ਮੈਂ ਲਗਭਗ 13 ਸਾਲ ਜੇਲ੍ਹ ਕੱਟੀ ਆ, ਸਾਡੇ ਨਾਲ ਕਦੀ ਉੱਚੀ ਨੀਵੀਂ ਗੱਲ ਨਹੀਂ ਹੋਈ, ਹੋਈ ਹੀ ਨਹੀਂ ਸੀ ਕਦੀ, ਠੀਕ ਹੈ ਜੀ। ਤੇ ਅਸੀਂ ਇੰਨੀ ਕੁੱਟ ਖਾਧੀ ਆ, ਅਸੀਂ ਉਹਨਾਂ ਨੂੰ ਹੀ ਟਾਰਗੇਟ ਕੀਤਾ ਜਿਹੜੇ ਬੰਦੇ ਜ਼ਾਲਮ ਸੀਗੇ। ਅਦਰਵਾਈਜ਼ ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕੀਤਾ ਹੈਗਾ, ਭਾਵੇਂ ਜਿੰਨੀ ਮਰਜ਼ੀ ਕੁੱਟ ਪਈ ਆ। ਕੁੱਟਣ ਵਾਲੇ ਨੂੰ ਟਾਰਗੇਟ ਨਹੀਂ ਕੀਤਾ ਸੀ, ਜਿਹੜੇ ਡਿਊਟੀ ਤੋਂ ਬਾਹਰ ਗਏ ਨੇ ਉਹਨਾਂ ਨੂੰ ਟਾਰਗੇਟ ਕੀਤਾ। ਤੇ ਇਹ ਪੁਲਿਸ ਨੂੰ ਵੀ ਪਤਾ ਆ ਵੀ ਇਹ ਡਿਊਟੀ ਤੋਂ ਬਾਹਰ ਗਏ ਆ, ਇਹ ਪੁਲਿਸ ਨੂੰ ਪਤਾ ਆ, ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ, ਸਭ ਪਤਾ ਉਹਨਾਂ ਨੂੰ ਵੀ ਇਹਨਾਂ ਨੇ ਫੀਤੀਆਂ ਲੈਣ ਲਈ ਕੀ ਕੀ ਕੀਤਾ ਹੈ।
ਕੋਈ ਇਸ ਮਾਮਲੇ 'ਚ ਕੋਈ ਹੋਰ ਜਾਣਕਾਰੀ ਪਤਾ ਲੱਗੀ ਆ ਵੀ, ਕਿਉਂਕਿ ਹਥਿਆਰ ਦੱਸਿਆ ਜਾ ਰਿਹਾ ਕਿ ਸੰਨੀ ਕੋਲੇ ਤਿੱਖਾ ਹਥਿਆਰ ਸੀ, ਉਹਦੇ ਨਾਲ ਹਮਲਾ ਕੀਤਾ ਗਿਆ ਗਾ। ਕੋਈ ਪੁਲਿਸ ਪ੍ਰਸ਼ਾਸਨ ਨੇ, ਕੋਈ ਜੇਲ੍ਹ ਵਿਭਾਗ ਨੇ ਤੁਹਾਡੇ ਤੱਕ ਕੋਈ ਜਾਣਕਾਰੀ ਸਾਂਝੀ ਕੀਤੀ ਹੋਵੇ?
ਨਹੀਂ, ਹਥਿਆਰ ਕੀ ਹੋ ਸਕਦਾ ਜੇਲ੍ਹ 'ਚ? ਕੁਝ ਵੀ ਨਹੀਂ ਹੁੰਦਾ। ਜੇਲ੍ਹ 'ਚ ਕੀ ਹੁੰਦੇ ਨੇ? ਕੁਝ ਵੀ ਨਹੀਂ। ਨਾ ਕੋਈ ਚਮਚਾ ਕੋਈ ਕੜਛੀ ਰੱਖਣ ਦਿੰਦੇ ਆ।
ਖਬਰਾਂ 'ਚ ਤਾਂ ਪਰ ਇਹੀ ਚੱਲ ਰਿਹਾ ਕਿ ਤਿੱਖੀ ਚੀਜ਼ ਦੇ ਨਾਲ ਹਮਲਾ ਹੋਇਆ।
ਵੇਖੋ ਮੇਰੀ ਗੱਲ ਸੁਣੋ, ਲਿਜਾਣ ਵਾਲੇ ਤੇ ਪਿਸਟਲ ਵੀ ਲੈ ਜਾਣਾ ਜੀ ਅੰਦਰ, ਸਮਝੋ ਮੇਰੀ ਗੱਲ, ਠੀਕ ਆ? ਇਹ ਦੁਨੀਆ ਪਰੇ ਤੋਂ ਪਰੇ ਪਈ ਆ, ਪਰ ਇਸ ਗੱਲ ਦੀ ਹੁਣ ਵਿਆਖਿਆ ਨਹੀਂ ਕੀਤੀ ਜਾ ਸਕਦੀ ਵੀ ਕੀ ਕੀਤਾ ਉਹਨੇ। ਜੇ ਮੈਂ ਵਿਆਖਿਆ ਕਰੂੰਗਾ ਫਿਰ ਔਖੀ ਹੋ ਜੂ ਗੱਲ, ਕਿਉਂਕਿ ਉਹ ਅੰਡਰ ਇਨਵੈਸਟੀਗੇਸ਼ਨ ਆ ਸਾਰਾ ਕੁਝ, ਤੇ ਜੇ ਮੈਂ ਗੱਲ ਕਰਾਂਗਾ ਤੇ ਉਹ ਹੋਰ ਬਣ ਜਾਣੀ ਹੈ। ਪਰ ਮੈਨੂੰ ਪਤਾ ਹੈਗਾ।
ਜੀ, ਬਹੁਤ ਸ਼ੁਕਰੀਆ ਬਾਬਾ ਜੀ, ਜਾਣਕਾਰੀ ਦਿੱਤੀ ਤੁਸੀਂ ਸਾਡੇ ਨਾਲ। ਤਾਂ ਬਾਬਾ ਬਖਸ਼ੀਸ਼ ਸਿੰਘ ਜਿਹੜੇ ਕਿ ਅੰਦਰ ਜੇਲ੍ਹ ਵਿਭਾਗ ਦੇ ਨਾਲ ਗੱਲਬਾਤ ਕਰਕੇ ਆਏ, ਉਹਨਾਂ ਨੇ ਵੱਡੇ ਸਵਾਲ ਅਥਾਰਟੀ ਦੇ ਉੱਤੇ ਚੁੱਕੇ ਨੇ ਕਿ ਜਦੋਂ ਜੇਲ੍ਹ ਵਿਭਾਗ ਨੇ ਅਥਾਰਟੀ ਨੂੰ ਇਹ ਲੈਟਰ ਲਿਖ ਦਿੱਤਾ ਗਿਆ ਸੀ ਕਿ ਤੁਸੀਂ ਇਹਨਾਂ ਨੂੰ ਵੱਖ ਕਰ ਦਿਓ, ਬੈਰਕ ਚੋਂ ਵੱਖ ਰੱਖਿਆ ਜਾਵੇ ਸੰਦੀਪ ਸੰਨੀ ਨੂੰ, ਤਾਂ ਫਿਰ ਅਥਾਰਟੀ ਨੇ ਇਹ ਕਦਮ ਕਿਉਂ ਨਹੀਂ ਚੁੱਕੇ? ਤਾਂ ਇਸ ਦੀ ਇਨਵੈਸਟੀਗੇਸ਼ਨ ਦੀ ਮੰਗ ਬਾਬਾ ਬਖਸ਼ੀਸ਼ ਸਿੰਘ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ।